ਲਓ ਜੀ, ਸਾਰੇ ਸੱਜਣਾਂ ਵਾਸਤੇ ਬੜੀ ਖੁਸ਼ੀ ਦੀ ਗੱਲ ਆ, ਅੱਜ ਤੁਹਾਡੇ ਲਈ ਆਪਣੇ ਚੈਨਲ ਤੇ ਬਹੁਤ ਹੀ ਚੰਗੀ ਬਲੱਡ ਲਾਈਨ ਦਾ ਸਟਾਲੀਅਨ ਸਟੱਡ ਸਰਵਿਸ ਵਾਸਤੇ ਓਪਨ ਕਰਨ ਜਾ ਰਹੇ ਹਾਂ। ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਤੁਹਾਨੂੰ ਸਟਾਲੀਅਨ ਦੀ ਪੂਰੀ ਬਲੱਡ ਲਾਈਨ, ਸਾਰੇ ਖਾਨਦਾਨ ਬਾਰੇ ਦੱਸਾਂਗੇ। ਜਿਹੜੇ ਸੱਜਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤਾਂ ਜੋ ਸਾਡੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਲਓ ਜੀ, ਘੋੜੇ ਦਾ ਨਾਮ ਹੈਗਾ ਸ਼ਮਸ਼ੇਰ। ਇਹਦੇ ਪਿਓ ਦਾ ਨਾਮ ਹੈਗਾ ਦਲ ਸ਼ਿੰਗਾਰ। ਅਲੀਸ਼ਾਨ ਇਹਦਾ ਦਾਦਾ ਲੱਗਦਾ। ਅਲੀਸ਼ਾਨ ਨੂੰ ਸਾਰੇ ਘੋੜ ਪ੍ਰੇਮੀ ਜਾਣਦੇ ਹੀ ਆ। ਬਾਕੀ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਕਿ ਘੋੜਾ ਬਹੁਤ ਚੰਗੀ ਬਲੱਡ ਲਾਈਨ ਦਾ। ਮਾਂ ਇਹਦੀ ਸੱਜਣੋ ਰਤਨਾਕਰ ਲਾਈਨ ਦੀ ਆ। ਤੇ ਸੱਜਣੋ, ਘੋੜਾ ਇਹ ਖੜਾ ਹੈਗਾ ਬਲਿਆੜਾ ਪਿੰਡ ਹਰਿਆਣੇ ਦੇ ਵਿੱਚ, ਜ਼ਿਲ੍ਹਾ ਹੈਗਾ ਫਤਿਹਾਬਾਦ ਤੇ ਤਹਿਸੀਲ ਹੈਗੀ ਆ ਰਤੀਆ। ਬਾਕੀ ਘੋੜਾ ਅੱਗੋਂ ਆਪਣੀ ਲਾਈਨ ਖੁਦ ਆਪ ਤਿਆਰ ਕਰੇਗਾ। ਤੇ ਜੇ ਆਪਾਂ ਗੱਲ ਕਰੀਏ ਸੱਜਣੋ ਘੋੜੇ ਦੀ ਹਾਈਟ ਦੀ, ਤੇ ਘੋੜੇ ਦੀ ਹਾਈਟ ਹੈਗੀ ਆ 69, 69 ਇੰਚ। ਬਾਕੀ ਜੋ ਵੀ ਸੱਜਣ ਸਰਵਿਸ ਵਾਸਤੇ ਘੋੜੀ ਲੈ ਕੇ ਜਾਣਗੇ, ਘੋੜਾ ਵੇਖ ਕੇ ਹਾਈਟ ਦਾ ਅੰਦਾਜ਼ਾ ਲੱਗ ਹੀ ਜਾਂਦਾ। ਘੋੜੇ ਦੀਆਂ ਕੱਟ ਕੰਡੀਸ਼ਨਾਂ ਬਹੁਤ ਚੰਗੀਆਂ ਨੇ ਸੱਜਣੋ। ਤੇ ਜੇ ਆਪਾਂ ਗੱਲ ਕਰੀਏ ਘੋੜੇ ਦੀ ਫੀਸ ਦੇ ਬਾਰੇ ਸੱਜਣੋ, ਤੇ ਫੀਸ ਬਾਈ ਹੁਣਾਂ ਰੱਖੀ ਆ 31,000, ਬਾਕੀ ਮੌਕੇ ਤੇ ਮਾਣ ਤਾਣ ਵੀ ਹੋ ਜਾਊਗਾ। ਤੇ ਆਹ ਜੋ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇਹ ਘੋੜੇ ਦੇ ਰਿਜ਼ਲਟ ਨੇ। ਤੇ ਬਾਈਆਂ ਨੇ ਦੱਸਿਆ ਕਿ ਜ਼ਿਆਦਾਤਰ ਵਛੇਰੀਆਂ ਹੀ ਰਿਜ਼ਲਟ ਆਉਂਦੇ ਆ ਅਤੇ ਬੱਚਿਆਂ ਦੀ ਬਹੁਤ ਚੰਗੀ ਮਾਰਕਿੰਗ ਆਉਂਦੀ ਹੈ, ਚੌਵੇਂ ਪੈਰ ਚਿੱਟੇ, ਮੱਥੇ ਪਟਾ। ਤੁਹਾਨੂੰ ਹੋਰ ਵੀ ਰਿਜ਼ਲਟਾਂ ਦੀਆਂ ਫੋਟੋਆਂ ਦਿਖਾਉਂਦੇ ਆ। ਬਾਕੀ ਤੁਸੀਂ ਬੱਚੇ ਦੀ ਕੱਟ ਕੰਡੀਸ਼ਨਾਂ ਦੇਖ ਸਕਦੇ ਹੋ। ਆਹ ਸੱਜਣੋ 2 ਮੰਥ ਦੀ ਵਛੇਰੀ ਆ ਘੋੜੇ ਦੀ। ਬਾਕੀ ਜਿਨ੍ਹਾਂ ਵੀਰਾਂ ਨੇ ਘੋੜੀ ਕਵਰ ਕਰਾਉਣੀ ਹੋਵੇ, ਬਾਈਆਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਜਦੋਂ ਮਰਜ਼ੀ ਕੰਟੈਕਟ ਕਰ ਲਿਓ ਤੇ ਬਾਈਆਂ ਨਾਲ ਸਾਰੀ ਗੱਲਬਾਤ ਕਰ ਸਕਦੇ ਹੋ। ਇਸੇ ਤਰ੍ਹਾਂ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਧੰਨਵਾਦ ਕਰਦੇ ਹਾਂ ਤੇ ਹੋਰ ਵੀ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਵਾਂਗੇ। ਬਾਕੀ ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ।